ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਕੱਟੀ ਤੇ ਇੱਕ ਬਈ ਕੱਟਾ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਪਿੰਡ ਰੂੜੇ ਕੇ ਖੁਰਦ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਹਾਂਜੀ, ਨੇੜੇ ਪਿੰਡ ਬੱਲੋ ਚੌਕੇ ਪੱਖੋ ਕਲਾਂ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
8549910560।
ਠੀਕ ਹੈ ਬਾਈ। ਬਾਈ ਜਿਹੜੀ ਇਹ ਕੱਟੀ ਦੇਖਦੇ, ਕਿੰਨੀ ਉਮਰ ਹੈ ਜੀ?
ਇਹਦੀ 14 ਮਹੀਨੇ ਹੋ ਗਏ ਜੀ, 15ਵਾਂ ਮਹੀਨਾ ਲੱਗ ਚੁੱਕਿਆ।
14 ਮਹੀਨੇ ਦੀ ਉਮਰ ਆ, 15ਵਾਂ ਮਹੀਨਾ ਇਹਨੂੰ ਸਟਾਰਟ ਹੋ ਗਿਆ।
ਹਾਂਜੀ,
ਠੀਕ ਹੈ, ਕੀ ਰਿਕਾਰਡ ਹੈ ਦੀ ਮਾਂ ਦੇ ਦੁੱਧ ਦਾ?
ਇਹਦੀ ਮਾਂ ਦਾ ਦੋ ਦੰਦ ਦਾ ਜੀ, ਭਲੂਣ ਦਾ 13 ਲੀਟਰ 900 ਗ੍ਰਾਮ ਕੰਡੇ ਵਾਲੇ।
ਠੀਕ ਆ, ਪਹਿਲੇ ਸੂਏ ਬਾਈ 13 ਲੀਟਰ 900 ਗ੍ਰਾਮ ਦੁੱਧ ਦਿੱਤਾ ਜੀ ਮਾਂ ਨੇ, ਦੋ ਦੰਦ ਸੀ। ਠੀਕ ਆ, ਕਿਹੜੇ ਟੀਕੇ ਦੀ ਹੈ ਇਹ?
ਇਹ ਬਾਈ ਹਸਿਆਰ ਯੂਨੀਵਰਸਿਟੀ ਦੇ HLD ਸੀਮਨ ਦੀ ਕੱਟੀ।
ਠੀਕ ਆ ਬਾਈ, ਝੋਲੀ ਬੜੀ ਚੰਗੀ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕਿਆ ਬਾਤ ਆ। ਝੋਲੀ ਬਹੁਤ ਕਮਾਲ ਦੀ ਆ ਹਨਾ, ਪਿੱਠ ਪੁੜਾ ਬਹੁਤ ਚੰਗਾ ਬਾਈ, ਚੰਗੀ ਆ ਉਮਰ ਦੇ ਹਿਸਾਬ ਨਾਲ, ਕੱਦ ਬਹੁਤ ਚੰਗਾ, ਫੇਸ ਬੜਾ ਪਿਆਰਾ ਬਾਈ, ਸਿੰਗ ਮੋੜੂਗੀ ਲਾਗੀ ਸਿੰਗ ਮੋੜਨਾ ਹਨਾ।
ਹਾਂਜੀ ਵੀਰੇ, ਬੂਥੀ ਬਾਥੀ ਬਹੁਤ ਪਤਲੀ ਹੋਈ। ਹਾਂਜੀ ਹਾਂਜੀ ਬਾਈ, ਪੂਰਾ ਗਲਾਈ ਵਾਲਾ ਗੋਲ ਸਿੰਗ ਕਰੂਗੀ, ਮੋਹਰਾ ਵਾਲਾ ਜੀ।
ਠੀਕ ਆ ਬਾਈ, ਖੋਲ ਦੋ ਮਾੜੀ, ਤੋੜ ਕੇ ਦਿਖਾ ਦਿਓ। ਕੱਦ ਵਿੱਡ ਚੰਗਾ, ਉਮਰ ਛੋਟੀ ਆ ਹਜੇ, ਉਸ ਹਿਸਾਬ ਨਾਲ ਕੱਦ ਬਹੁਤ ਚੰਗਾ ਬਾਈ।
ਉਮਰ ਦੇ ਹਿਸਾਬ ਨਾਲ ਕੱਦ ਕਾਠੀ ਬਹੁਤ ਹੈ ਵੀਰੇ, 14 ਮਹੀਨੇ ਦੇ ਨਾਲ।
ਹਾਂ ਸਹੀ ਗੱਲ ਆ, ਫੇਸ ਬੜਾ ਪਿਆਰਾ, ਸਿੰਗ ਆ ਜਿਹੜਾ ਮੋੜਨ ਲੱਗ ਗਈ ਬਾਈ, ਤੋਰਾ ਤਾਰਾ ਚੰਗਾ, ਝੋਲੀ ਕਮਾਲ ਦੀ ਆ। ਵੱਡੀ ਗੱਲ ਠੰਡੇ ਸੁਭਾਅ ਦੀ ਆ, ਮੌਜ ਨਾਲ ਬਾਈ ਥਣ ਦਿਖਾ ਲੇ ਤੇ ਪੂਰਾ ਨਹੀਂ ਬਾਈ ਵੀਡੀਓ ਬਣਾਉਂਦੇ ਆ ਹਨਾ, ਡੰਗਰ ਭੱਜ ਲੈਂਦਾ, ਡਰ ਜਾਂਦਾ ਹਨਾ, ਠੰਡੇ ਸੁਭਾਅ ਦੀ ਆ। ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਬਸ 30,000 ਚ ਮਾਨਤਾਨ ਕਰਦਾ ਜੀ ਵੀਰੇ।
ਠੀਕ ਆ, 30,000 ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਮੁੱਲ ਵੀ ਜਾਇਜ਼ ਆ, ਕੱਟੀ ਵੀ ਚੰਗੀ ਆ, ਚੰਗੇ ਸੀਮਨ ਦੀ ਆ, ਮਾਂ ਦਾ ਦੁੱਧ ਵੀ ਚੰਗਾ, ਝੋਲੀ ਬਹੁਤ ਚੰਗੀ ਆ, ਸਾਫ ਸੁਥਰੀ ਕੱਟੀ ਆ, ਕੱਦ ਵੱਡ ਚੰਗਾ ਬਈ। ਬਾਕੀ ਬਈ ਮੁੱਲ ਜਮਾ ਜਾਇਜ਼ ਆ ਹਨਾ ਬਈ। ਠੀਕ ਆ, ਮਾਨਤਾਨ ਹੋ ਜੂ ਨਾ ਵਿੱਚੋਂ।
ਹਾਂਜੀ ਵੀਰੇ, ਮਾਨਤਾਨ ਕਰਦਾ ਜੀ।
ਠੀਕ ਆ ਬਾਈ। ਕਿੰਨੀ ਕੁ ਉਮਰ ਆ ਬਈ ਕੱਟੇ ਦੀ?
ਇਹਦੀ ਉਮਰ ਵੀਰੇ 15 ਮਹੀਨੇ ਹੋ ਕੇ ਪ੍ਰੋਪਰ 16ਵਾਂ ਮਹੀਨਾ ਲੱਗ ਚੁੱਕੇ ਨੇ।
ਠੀਕ ਆ ਬਾਈ, ਕਿਹੜੇ ਟੀਕੇ ਦਾ ਇਹ?
ਇਹ ਵੀਰੇ ਸਾਇਕ ਦਾ ਹੈਗਾ।
ਅੱਛਾ, ਮਾਂ ਦਾ ਦੁੱਧ ਬਾਈ?
ਹਾਂਜੀ, ਮਾਂ ਦਾ ਦੁੱਧ ਵੀਰੇ 21 ਲੀਟਰ ਦੂਸਰੇ ਸੂਏ ਦਾ, ਆਪਣੇ ਕੋਲੇ ਹੈਗੀ M29 ਦੀ ਇਹਦੀ ਮਾਂ ਹੈਗੀ।
ਠੀਕ ਆ, ਫੇਸ ਬੜਾ ਚੰਗਾ, ਸਿੰਗ ਆ ਜਿਹੜਾ ਨੇੜੇ ਹੀ ਮੋੜ ਲੱਗ ਗਿਆ।
ਹਾਂਜੀ ਵੀਰੇ, ਹਾਂ
ਮੱਥਾ ਮੁੱਥਾ ਚੈੱਕ ਕਰੋ ਬਾਈ, ਫੇਸ ਬਹੁਤ ਚੰਗਾ ਕਰਮ ਵਾਲਾ ਤੇ ਕੱਦ ਵਿੱਡ ਚੰਗਾ, ਪਿੱਠ ਬੜਾ।
ਲਵਾਈ ਲਵੂਈ ਬਹੁਤ ਹੈ ਵੀਰੇ।
ਸਹੀ ਗੱਲ ਆ, ਲੰਬਾਈ ਚੈੱਕ ਕਰੋ ਬਾਈ, ਲੰਬਾਈ ਬਹੁਤ ਕੱਟੇ ਦੀ।
ਹਾਂਜੀ, ਉਮਰ ਦੇ ਹਿਸਾਬ ਨਾਲ ਕੱਟੇ ਦੀ ਗਰੋਥ ਬਹੁਤ ਸੋਹਣੀ।
ਪਿੱਠ ਪੁੜਾ ਬਹੁਤ ਚੰਗਾ ਯਾਰ ਹਨਾ।
ਹਾਂ ਹਾਂ ਵੀਰੇ, ਪੂਰਾ ਹੀ ਚੰਗਾ ਹੈ।
ਸਹੀ ਗੱਲ। ਪਿੱਠ ਪੁੜੇ ਦੀ ਗਲਾਈ ਗਲੂਈ।
ਬਾਕੀ ਮਾਂ ਬਹੁਤ ਚੰਗੀ ਹੈ ਵੀਰੇ, ਮਾਂ ਵੀ ਆਪਾਂ ਦਿਖਾਵਾਂਗੇ ਵੀਡੀਓ 'ਚ।
ਠੀਕ ਆ ਬਾਈ।
ਹਾਂਜੀ ਹਾਂਜੀ, ਮਾਂ ਵੀ ਬਹੁਤ ਚੰਗੀ।
ਸਹੀ ਗੱਲ ਆ ਬਈ, ਵਾਕਈ ਚੰਗਾ ਕੱਟਾ।
ਮਾਂ ਥੱਲੇ ਹੁਣ ਵੀ ਵੀਰੇ 5 ਮਹੀਨੇ ਸੂਈ ਥੱਲੇ 17 ਲੀਟਰ ਦੁੱਧ ਕੰਪਲੀਟ ਹੈ ਵੀ।
ਠੀਕ ਆ, ਮਾੜੀ ਤੋਰ ਦੋ ਬਾਈ ਮਾੜਾ ਜਿਹਾ।
ਹਾਂਜੀ,
ਤੇ ਮੁੱਲ ਕੀ ਆ ਫਿਰ ਇਹਦਾ ਜਾਇਜ਼ ਆ?
ਮੁੱਲ ਇਹਦਾ ਵੀਰੇ 80,000 ਰੁਪਏ ਕਰ ਦੇ।
80,000 ਰੁਪਇਆ, ਮਾਣ ਤਾਨ ਹੋ ਜੂਗਾ?
ਹਾਂ, ਮਾਣ ਤਾਣ ਕਰ ਦਾਂਗੇ ਬਈ।
ਠੀਕ ਆ, 80,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਚੰਗਾ ਕੱਟਾ ਬਈ, ਉਮਰ ਹਜੇ ਛੋਟੀ ਆ, ਉਸ ਹਿਸਾਬ ਨਾਲ ਕੱਦ ਬੈੱਡ ਰਾਜੀ ਰੂਜੀ ਚੰਗਾ, ਤੇ ਵੱਡੀ ਗੱਲ ਲੰਬਾਈ ਲੰਬੂਈ ਬਹੁਤ ਆ ਤੇ ਪਿੱਠ ਪੁੜਾ ਕਰਮ ਵਾਲੇ ਦਾ ਬਹੁਤ ਚੰਗਾ ਹੈਗਾ ਬਾਈ। ਤੇ ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਚੰਗੇ ਸੀਮਨ ਦਾ ਬਾਈ, ਸੈਗ ਦੇ ਟੀਕੇ ਦਾ ਇਹ। ਅੱਗੇ ਨੰਬਰ ਨਹੀਂ ਪਤਾ ਹੋਣਾ ਨਾ ਵੀਰੇ?
ਆ ਨੰਬਰ ਵੀਰੇ ਪਤਾ ਚਾਚਾ ਜੀ ਨੂੰ, ਉਹਨਾਂ ਕੋਲ ਐਡਰੈਸ ਹੈਗਾ ਸਾਰਾ, ਜਦੋਂ ਕੋਈ ਮਾਲਕ ਵੀਰ ਗੱਲ ਕਰੂਗਾ ਤਾਂ ਆਪਾਂ ਦੇ ਵੀ ਦਵਾਂਗੇ।
ਬਹੁਤ ਠੀਕ ਆ ਬਾਈ।
ਹਾਂ।
ਬੰਦ ਹੋ ਬਾਈ ਇਹਨੂੰ। ਮੁੱਲ ਇਹਦਾ 80,000 ਰੁਪਇਆ, ਬਾਕੀ ਇਹਦਾ
29 ਦੀ ਹੈ ਵੀਰੇ ਝੋਟੀ ਆਪ। ਹਾਂਜੀ।
ਚੰਗੀ ਆ ਬਈ, ਕੱਦ ਕੁੱਦ ਫੁੱਲ। ਕਿੰਨਾ ਦੁੱਧ ਆ?
ਹੁਣ ਫਿਲਹਾਲ ਵੀਰੇ ਇਹਦੇ ਥੱਲੇ 17 ਲੀਟਰ ਦੁੱਧ ਹੈ, 5 ਮਹੀਨੇ ਹੋ ਗਏ ਸੂਈ ਨੂੰ।
ਠੀਕ ਆ।
ਤੇ ਇਹਨੇ ਰਾਏ ਸੀ ਕਿ ਦੂਜੇ ਸੂਏ ਸੂਈ ਹੈ, 21 ਲੀਟਰ ਕੁਛ ਗ੍ਰਾਮ ਦੁੱਧ ਦਿੱਤਾ।
ਠੀਕ। ਥਣ ਥੁਣ ਬੜਾ ਚੰਗਾ ਯਾਰ।
ਨਹੀਂ, ਲੇਵੇ ਲੂਵੇ ਦੀ ਕੁਆਲਿਟੀ ਬਹੁਤ ਹੈ ਵੀਰੇ, ਖੁੱਲਣ ਡੁੱਲੀ ਝੋਟੀ ਹੈ ਪੂਰੀ।
ਠੀਕ ਆ। ਲੇਵਾ ਦੇਖੋ।
ਬਾਕੀ ਹੁਣ ਲਿੱਸੀ ਪਈ ਹੋਈ ਹੈ ਦੁੱਧ ਦੀ ਖਾਰ ਨਾਲ, ਕੱਦ ਕਾਠੀ ਬਹੁਤ ਹੈਗੀ।
ਸਹੀ ਗੱਲ। ਤੇ ਕਿਸੇ ਵੀ ਨੂੰ ਬਈ ਝੋਟੀ ਜਾਂ ਕੱਟੇ ਦੀ ਜ਼ਰੂਰਤ ਹੋਵੇ ਤਾਂ ਪਸੰਦ ਆਵੇ ਤਾਂ ਕਰ ਲਿਓ। ਧੰਨਵਾਦ। ਇੱਕ ਬਾਈ ਕੋਲੇ ਬਾਈ ਆ ਬਸ਼ੇਰੀ ਵਿਕਾਊ ਆ। ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹਦੀ ਵੀਰੇ 15 ਮਹੀਨੇ 5 ਦਿਨਾਂ ਦੀ ਉਮਰ ਹੈ।
15 ਮਹੀਨੇ 5 ਦਿਨਾਂ ਦੀ ਉਮਰ ਆ। ਠੀਕ ਆ ਬਾਈ।
ਬਾਲ ਭਾਰੀ ਦੀ ਕਲੀਅਰ ਹੈ ਵੀਰੇ।
ਠੀਕ ਆ।
ਹਾਂਜੀ, ਮੱਥੇ ਪਟਾ ਹੈਗਾ, ਬਾਕੀ ਬਲੈਕ ਹੈ ਸਾਰੀ।
ਠੀਕ ਆ, ਮੱਥੇ ਪਟਾ ਜੀ,
ਪਟਾ ਜੀ। ਮੱਥੇ ਪੱਟਾ ਆ ਗਿਆ, ਬਾਕੀ ਬਲੈਕ ਹੈ ਵੀਰੇ।
ਬਾਕੀ ਬਲੈਕ ਆ ਨਾ। ਕੰਨ ਕੁੰਨ ਬਹੁਤ ਚੰਗਾ ਬਾਈ, ਨੇੜ ਤੋਂ ਚੈੱਕ। ਕਿੰਨਾ ਕੁ ਕੱਦ ਇਹਦਾ?
ਇਹਦਾ ਕੱਦ ਵੀਰੇ 58 ਇੰਚ।
58 ਇੰਚ ਇਹਦਾ ਇਸ ਟਾਈਮ ਬਾਈ ਕੱਦ ਆ।
ਬਾਡੀ ਬੂਡੀ ਬਹੁਤ ਸੋਹਣੀ।
ਹਾਂ, ਬਾਡੀ ਬਹੁਤ ਸੋਹਣੀ ਹੈ ਦੇਖ, ਖੜਨੀ ਖੁੜਨੀ ਬਾਈ ਪੂਰੀ ਚੰਗੀ ਆ, ਕੰਨ ਕੁੰਨ ਬਹੁਤ ਚੰਗਾ, ਤੋਰਾ ਤਾਰਾ ਚੈੱਕ ਕਰੋ ਬਾਈ, ਚੰਗੀ ਆ। ਤੇ ਮੁੱਲ ਕੀ ਇਹਦਾ?
ਮੁੱਲ ਵੀਰੇ ਫੋਨ ਤੇ ਕਰ।
ਜਾਇਜ਼ ਹੀ ਹੋਊਗਾ?
ਹਾਂ, ਜਾਇਜ਼ ਹੀ ਕਰ।
ਠੀਕ ਆ, ਮੁੱਲ ਆ ਇਹਦਾ ਜਿਹੜਾ ਫੋਨ ਤੇ ਹੋਊਗਾ, ਮੁੱਲ ਆ।
ਬਾਪ ਵਾਲੀ ਸਾਡੇ ਵੀਰੇ ਅਲੀਸ਼ਾਨ ਦੀ ਪੋਤੀ ਹੈ।
ਠੀਕ ਆ।
ਬਾਪ ਇਹਦਾ ਅਲੀਸ਼ਾਨ ਦਾ ਡਾਇਰੈਕਟ ਆ। ਮਾਂ ਇਹਦੀ ਦੇਵਲੀ ਲੈਣੀ।
ਠੀਕ ਆ ਬਾਈ।
ਮਾਂ ਪਿਓ ਆਪਣੇ ਕੋਲੇ ਮੌਜੂਦ ਆ, ਆਪਣੇ ਘਰੇ ਖੜੇ।
ਠੀਕ ਆ, ਮਾਂ ਤੇ ਇਹਦਾ ਪਿਓ ਬਾਈ ਦੇ ਕੋਲੇ ਹੈਗੇ ਨੇ।
ਪ੍ਰੂਫ ਸਾਰੇ
ਠੀਕ ਆ, ਪ੍ਰੂਫ ਸਾਰੇ ਨੇ। ਠੀਕ ਆ ਬਾਈ, ਤੇ ਮੁੱਲ ਇਹਦਾ?
ਮੁੱਲ ਇਹਦਾ ਫੋਨ ਤੇ ਕਰ।
ਬਹੁਤ ਠੀਕ ਆ, ਮੁੱਲ ਆ ਜਿਹੜਾ ਇਹਦਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਬਾਈ ਜਮਾਂ ਜਾਇਜ਼ ਹੋਊਗਾ। ਤੇ ਧੰਨਵਾਦ।